ਹਾਂ, ਸਾਰੇ ਦੁਨੀਆ ਕਹੀ ਜਾਂਦੀ ਹੈ ਵੀ ਤੂੰ ਟੈਟ ਹੋਇਆ, ਰੱਜਿਆ ਵੀ ਹਨਾ, ਇਹ ਚੀਜ਼ਾਂ ਕੋਈ ਸ਼ੋਭਾ ਦਿੰਦੀਆਂ ਇਹ। ਅ, ਤਿੰਨ ਬੰਦੇ ਜ਼ਖਮੀ ਹੋਏ ਪਏ ਆ ਉੱਥੇ, ਪਤਾ ਨਹੀਂ ਬਚਣੇ ਕਿ ਨਹੀਂ ਬਚਣੇ ਹੋਏ ਉਹ।
ਬੁੜੀਆਂ ਕਹਿੰਦੇ ਜ਼ਿਆਦੇ ਹੀ ਤੇ ਬੁੜੀਆਂ।
ਘਰੇ ਭਾਈਏ, ਫਿਰ ਉਹ ਚੀਜ਼ ਨੂੰ ਬਚਾਈਏ ਆਪਾਂ ਹਨਾ।
ਮਾਤਾ, ਉੱਥੇ ਡੈਥ ਹੋ ਗਈ ਆ ਇੱਕ ਦੀ, ਉੱਥੇ ਜਾ ਕੇ ਦੇਖ, ਘਰ ਉੱਜੜ ਗਿਆ ਉਹਨਾਂ ਦਾ।
ਹਾਂ, ਇੱਕ ਵਿਚਾਰਾ ਉਹਨਾਂ ਘਰ ਉੱਜੜ ਗਿਆ ਵਾ
ਸਵੇਰੇ ਮਾਤਾ ਉਹਨਾਂ ਦਾ ਜਵਾਕ ਇੱਕ ਮਰ ਗਿਆ, ਇੱਕ ਹੁਣ ਇਹਨੇ ਕਰਤਾ।
ਇੱਕਦਮ ਵਿਚਾਰਾ ਉਹ ਜਿਹਦੀ ਉਹ ਹਾਈ ਉਹਦਾ ਸੰਸਕਾਰ ਨਹੀਂ ਹੋਇਆ ਦੂਜੇ ਵਿਚਾਰੇ ਦਾ।
ਘਰ ਉੱਜੜ ਗਿਆ, ਮਾੜਾ ਮੋਟਾ ਦੇਖ ਤਾਂ ਲੈਂਦੇ।
ਉਹ ਤਾਂ ਹੁਣ ਜਾਣ ਬੁੱਝ ਕੇ ਥੋੜੀ ਕਿਸੇ ਨੇ ਕਹਿਣਾ ਵਾ।
ਨਹੀਂ ਨਹੀਂ, ਮੈਂ ਨਹੀਂ ਪੁੱਤ ਵੇਂਦੀ, ਮੈਂ ਤਾਂ ਵੈਸੇ ਗੱਲ ਕੀਤੀ ਆ ਇਹ ਨਾ ਕਹਿ ਝੂਠ ਨਾ ਮਾਰੋ, ਜੋ ਕੁਛ ਹੈਗਾ ਉਹ ਨਹੀਂ, ਇਹ ਤਾਂ
ਇਹਨੂੰ ਇਹਨੂੰ ਭੈਣ ਚੋਦ ਨੂੰ ਇਹਨੂੰ ਘਰੇ ਨਹੀਂ ਭਾਈ ਦਾ। ਨਹੀਂ, ਅਸੀਂ ਕਾਹਦਾ ਝੂਠ ਮਾਰਾਂਗੇ ਮਾਤਾ? ਤੇਰੇ ਸਾਹਮਣੇ ਆ ਉਹ ਗੱਡੀ ਦੇਖ
ਸਾਡੇ
ਨਹੀਂ ਪੁੱਤ, ਇਹੀ ਆ
ਤੂੰ,
ਬੀਬੀ
ਨਾ ਮੇਰੇ ਪੁੱਤ ਦੀ
ਇਹ ਚ ਕਾਹਦਾ ਝੂਠ ਮਾਰਾਂਗੇ ਅਸੀਂ?
ਗੱਲ ਮੇਰੀ ਗੱਲ ਸੁਣ ਮਾਤਾ, ਮੇਰੀ ਗੱਲ ਸੁਣ, ਜੇ ਕੁਝ ਕਹਿਣਾ ਹੁੰਦਾ
ਕੋਈ ਕੱਲੀ ਦੀ ਸਪੋਰਟ ਨਹੀਂ ਕਿਸੇ ਨੇ ਕਰਨੀ। ਬਸ ਮੈਂ ਪਤਾ ਇਹ ਆ ਵੀ
ਮਾਤਾ,
ਤੇ ਹੁਣ ਕੁੱਟਮਾਰ
ਮੇਰੇ ਪੁੱਤ ਦੀ
ਜਾ ਕੇ ਤੂੰ ਦੇਖ,
ਕਰਦੇ।
ਗਲਤੀ ਆ, ਗਲਤੀ ਮੈਂ ਇਹ ਆ ਤਾਂ ਨਹੀਂ ਵੀ ਇਹਦੀ ਸਪੋਰਟ ਕਿਸੇ ਨੇ ਨਹੀਂ ਕਰਨੀ।
ਗੱਡੀ ਦੇਖ ਉੱਥੇ, ਐਂਬੂਲੈਂਸ ਦੇਖ ਜਾ ਕੇ।
ਮਾਤਾ, ਸਪੋਰਟ ਗੱਲ ਸੁਣ।
ਜਿਹੜੀ ਸਹੀ ਆ ਨਾ ਉਹਨਾਂ ਦਾ ਵਿਚਾਰਿਆਂ ਦਾ ਉਹ ਵੀ ਆਪਦੇ ਹੈਗੇ ਆ ਨਾ, ਕੋਈ ਗੱਲ ਨੀ।
ਉਹ ਮਾਤਾ, ਤੂੰ ਜਾ ਕੇ ਉੱਥੇ ਹਸਪਤਾਲ 'ਚ ਦੇਖ ਲੋ, ਉੱਥੇ ਜਿਹੜੇ ਪਏ ਲੋਕ, ਉਹ ਜਾ ਕੇ ਸਵਿਫਟ ਦੇਖ ਤੂੰ।
ਨਹੀਂ ਨਹੀਂ, ਉਹ ਮੈਂ ਆਪ ਆਨੀ ਆ ਵੀ ਉਹਨਾਂ ਵਿਚਾਰਿਆਂ ਦਾ ਵੀ ਹਾਂ ਹਾਂ,
ਉਹ ਤਾਂ ਚਲੋ ਇੱਕ ਇੱਕ ਤਾਂ ਮਾਤਾ ਵੇਖ।
ਚੱਲ ਮਾਤਾ, ਤੂੰ ਇਹ ਕਹਿੰਦੀ ਤੇਰਾ ਮੁੰਡਾ ਠੀਕ ਹੈ, ਤੂੰ ਇਹ ਗੱਲ ਕਹਿੰਦੀ।
ਨਹੀਂ, ਮੈਂ ਨਹੀਂ ਕਹਿੰਦੀ।
ਹਾਂ।
ਹਾਂ,
ਤੇ ਕੀ ਕਾਰਨ ਬਣਿਆ ਤੁਸੀਂ ਇੱਥੇ ਜਿਹੜਾ Accident ਬਣਿਆ ਜਿਹੜਾ ਹੋਇਆ?
ਇੱਧਰੋਂ ਗੱਡੀਆਂ ਦੀ ਉਧਰੋਂ ਅਚਾਨਚੱਕ ਐਂਬੂਲੈਂਸ ਆਈ ਜੀ, ਪਤਾ ਨਹੀਂ ਲੱਗਾ ਜੀ।
ਨਹੀਂ, ਤੁਹਾਡਾ ਨਸ਼ਾ ਵੀ ਕੀਤਾ ਹੋਇਆ?
ਨਹੀਂ।
ਇਹ ਤਾਂ ਦਿਸੀ ਜਾਂਦਾ ਸਾਹਮਣੇ।
ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਗੁਰਵਿੰਦਰ ਸਿੰਘ ਡਰਾਈਵਰ, ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਜ- ਲੈ ਕੇ ਜਾ ਰਹੇ ਸੀ। ਉਦੋਂ ਇੱਕ ਸਵਿਫਟ ਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾਂ ਵਾਲੇ ਤੋਂ, ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਵਕੀਲਾਂ ਵਾਲੇ ਤੋਂ, ਠੀਕ ਆ, ਫਿਰਨੀ ਪਿੰਡ ਦੀ ਫਿਰਨੀ ਦੇ ਉੱਤੇ ਘਰ ਆ। ਦੱਸਣ ਮੁਤਾਬਕ, ਪਿੰਡ ਦੇ ਸੂਤਰਾਂ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਆ ਐਂਬੂਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਆ ਇੱਕ ਵੀਰ ਦੀ ਗਲਤੀ ਕਰਕੇ। ਬਾਕੀ ਜੋ ਆ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ, ਜਿਹੜੇ ਨਾਲ ਬੈਠੀਆਂ ਸੀ ਸਵਾਰੀਆਂ ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਨੇ, ਕਾਫੀ ਨੁਕਸਾਨ ਹੋਇਆ ਵਾ। ਤੇ ਉਹ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਭ ਸੁਖੀ ਸ਼ਾਂਤੀ ਹੋਣ, ਪਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬਖਸ਼ਣ।
ਡੈੱਡ ਬੋਡੀ ਲੈ ਕੇ ਆ ਰਹੇ ਸੀ ਤੜਕੇ, Accident ਹੋਇਆ ਸੀਗਾ ਟਰੱਕ ਦੇ ਨਾਲ।
ਕਿੰਦਾ ਹੋਇਆ ਸੀ?
ਮੇਰੇ ਭਤੀਜੇ ਦਾ ਹੋਇਆ ਸੀਗਾ ਜੀ।
ਕੀ ਨਾਮ ਸੀ ਉਹਦਾ?
ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ।
ਠੀਕ ਹੈ।
ਅਸੀਂ ਤਾਂ ਸਾਰਾ ਦਿਨ ਉਹਦਾ ਕਰ ਕਰਾ ਕੇ ਨਿਬੇੜਿਆ ਜੀ।
ਹੂੰ।
ਇਹ ਉਹ ਐਂਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਆਉਂਦੀ ਸੀ।
ਹੂੰ।
ਇਹ ਬੰਦੇ ਨੇ ਨਸ਼ੇ ਰੱਜੇ ਨੇ ਲਿਆ ਕੇ ਵਿੱਚ ਗੱਡੀ ਠੋਕੀ, ਸਾਡਾ ਪਰਿਵਾਰ ਹੀ ਖਰਾਬ ਕਰਤਾ ਇਹਨੇ ਸਰ।
ਹੂੰ। ਹੁਣ ਕਿੰਦੀ ਡੈਥ ਹੋਈ ਹੈ?
ਹੁਣ ਸਾਡੀ ਭਰਜਾਈ ਹੈ ਜੀ।
ਜਿਹੜਾ ਮੁੰਡਾ ਮਰਿਆ ਸੀ ਉਹਦੀ ਕਾ- ਮਾਂ ਕਿ ਉਹਦੀ ਚਾਚੀ ਹੈ?
ਉਹਦੀ ਚਾਚੀ ਹੈ ਜੀ। ਚਾਚੀ ਹੈ।
ਅੱਜ ਸਵੇਰੇ ਇੱਕ ਸਾਡੇ ਕੋਲ ਡੈੱਡ ਬੋਡੀ ਆਈ ਸੀਗੀ ਕਿਸੇ ਬੱਚੇ ਦੀ। ਉਹ ਡੈੱਡ ਬੋਡੀ ਨੂੰ ਮੋਰਚਰੀ 'ਚ ਰੱਖਿਆ ਹੋਇਆ ਸੀਗਾ ਸਵੇਰ ਦਾ। ਸ਼ਾਮ ਨੂੰ ਜਦੋਂ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਸੀਗੇ ਤਾਂ ਐਂਬੂਲੈਂਸ ਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਬੱਚੇ ਦੀ ਡੈੱਡ ਬੋਡੀ ਲੈ ਕੇ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ, ਤਾਂ ਪਿੰਡ ਲਹਿਰਾ ਰੋਈ ਦੇ ਕੋਲ ਕੋਈ ਗੱਡੀ ਉਸ ਐਂਬੂਲੈਂਸ ਦੇ ਵਿੱਚ ਹਿੱਟ ਹੋ ਗਈ ਅਤੇ ਜਿਹਦੇ ਨਾਲ ਐਂਬੂਲੈਂਸ ਪਲਟ ਗਈ ਅਤੇ ਜਿਹੜੇ ਉਹਦੇ ਵਿੱਚ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਵਿੱਚੋਂ ਚਾਰ ਜਾਂ ਪੰਜ ਕਾਫੀ ਘਾਇਲ ਹੋਏ ਹੈ।
ਔਰ ਐਂਬੂਲੈਂਸ ਵਾਲਾ ਡਰਾਈਵਰ ਵੀ ਇੰਜਰਡ ਹੋਇਆ ਔਰ ਇੱਕ ਜਿਹੜਾ ਹੈਗਾ ਫੀਮੇਲ, ਉਹ ਮੌਕੇ ਤੇ ਹੀ ਉੱਥੇ ਉਹ ਐਕਸਪਾਇਰ ਹੋ ਗਈ ਸੀਗੀ, ਜਿਹਦੀ ਡੈੱਡ ਬੋਡੀ ਹਸਪੀਟਲ 'ਚ ਲੈ ਕੇ ਆਈ ਹੈ ਲੈ ਕੇ ਆਏ ਹੈ ਤੇ ਅਸੀਂ ਉਹਨਾਂ ਨੂੰ ਮੋਰਚਰੀ 'ਚ ਰੱਖਿਆ।